ਮੈਂ ਉਹਦਾ ਨਾਲਿਆ ਤਾਂ ਆਪ ਅਦਨ ਨੂੰ ਤਾਂ ਤੈਨੂੰ ਹੈ ਨਹੀਂ ਆ। ਤੀ ਹੈ ਜੇ ਮੁੰਡੇ ਤੇ ਛਿੱਟੇ ਹੀ ਪੈ ਦੇ ਦੋ ਤੇ ਉਹਨੂੰ ਲਦਰੀ ਜਾਂਦੀ ਲਦਰੀ ਜਾਂਦੀ ਆ।
ਤੂੰ ਪੇਰ ਨਾ ਖਾਲੀ ਮੇਰੇ ਤੋਂ।
ਮਾਂ ਤੇ ਵੇਖ ਨਾਲ ਹੀ ਦੰਦਰ ਪਾ ਦੂੰ ਪੁੱਠਿਆ ਦੀ ਮਾਂ ਤੇ।
ਅੱਧੇ ਸਾਰੇ ਤੋੜ ਦੇ ਤੇ ਛਿੱਟੇ ਪਾ ਕੇ ਪਤਾ ਮੇਰਾ ਤਨੇਦਾ ਵਾਲਾ।
ਆ ਪਾਟਾ ਜਿਹਾ ਹੈਗਾ ਬੜਾ ਤਨੇਦਾ ਵਾਲਾ ਤੋਤ ਤੇਰਾ ਪੁੱਛਦਾ ਦੇਦਾ ਤੈਨੂੰ ਹੈ ਨਹੀਂ ਇਹ ਤੇ ਤੋਤ ਦੇ ਦਿਆ ਇਹਨੂੰ ਵੇ ਵੇ ਨੌਂਦੀ ਨਹੀਂ ਦੀ ਆ ਤੈਨੂੰ ਹੱਥ ਨਹੀਂ ਲਾਉਣ ਦਿੰਦੀ।
ਤੈਨੂੰ ਪਤਾ ਵੀ ਆਇਆ ਤੈਨੇ ਦਿੱਤਾ ਵਾ।
ਤਿੰਨੇ ਦਿੱਤਾ ਵਾ।
ਦਿਲ ਐ ਦਿਲ ਕੱਢੀ ਜਾਨੀ ਆ।
ਉਹ ਤੇਰਾ ਤਦ ਤੇ ਸੱਦ ਤੇ ਤਦਿਆ ਤੈਨੂੰ ਉਹਨੇ ਤੈਨੂੰ ਪੁੱਛਣਾ ਪਤਨਾ ਤੈਨੂੰ ਤਲਾਤ।
ਉਹਨੂੰ ਨਾ ਨਹੀਂ ਜਿਹੜਾ ਤੂਰ ਵਾਲਾ ਸਾਰਾ ਤੋਤ ਖਰਾਬ ਕਰ ਦਿੱਤਾ ਸਾਰਾ ਗੰਦੇ ਹੱਥ ਲਾ ਕੇ।
ਤੂੰ ਉਹਨੇ ਤੀ ਤਾਤਾ ਤੂੰ ਤੋਤ ਤਲਾਬ ਤਾਤਾ ਅਮਨ ਉਰੇ ਆ ਤੈਨੂੰ ਦੱਸਾਂ ਤੈਨੂੰ ਇਹ ਵੀ ਨਹੀਂ ਹੱਦਾ ਛੇ ਨੂੰ ਧਰੀ ਧਰੀ।
ਭੂਏ ਚੜਾਇਆ ਦੀਦੇ ਨਾਲ ਇਹਦੇ ਵੇਖੀ ਦੀ ਨੇਰੀਆਂ ਨਹੀਂ ਤੂੰ ਹੀ ਨੀ ਕੋ ਤੈਂਦੀ।
ਦੀਦੇ ਨੂੰ ਆਨੇ ਭਾ ਉਹਦਾ ਭਾ ਵਾ ਮਾਂ ਨਹੀਂ ਦੇਣ ਦਾ ਦੋਲੀ ਦੋਲੀ ਤੇ ਉਹਨੂੰ ਮਾਰਨ ਵਾਲੀ ਤੇਰਾ ਤੈਨੂੰ ਤਾਦੇ ਦਾ ਤਾਦੇ ਤਵਲ ਨੂੰ ਤਾਦੇ ਦੋਦੀ ਆ ਨਾ ਉਹਨੇ ਤੈਨੂੰ ਥਾਨਾ ਨਾ ਥੁੰਨਾ ਦੱਲਾਂ ਤਾਦੀ ਆ।
ਮੈਂ ਮਾਰ ਕੇ ਮੁੱਤੀ ਦਾ ਸਿਰ ਥੋਲ ਦੇਣਾ ਈ ਓ।
ਨੇ ਬਰੀ ਤੂੰ ਬਾਹੂ ਦੀ ਭੈਣ ਆ, ਮਾਂ ਤੇ ਮੁੱਤੀ ਤੇ ਇਹ ਤੋ ਜਨਾਈਓ ਹਾਂ ਤੋ ਤੇ ਜਾ ਚਰਿਆ ਜਾ ਤੋ ਦੇ ਜਾ ਤੈਨੂੰ ਜਰਾ ਉਹ।
ਚਲ ਜਾ ਇੱਥੋਂ।
ਉਹ ਜਾ ਭਰਾਵਾ ਲੁੱਟਿਆ ਮੈਂ ਵਾਂ। ਉਹ ਜਾ ਮੈਂ ਨੀ ਦੇਣਾ ਤੂੰ ਗੁੱਡਾ ਜਾ ਭੱਜ ਝਾਂਬਾ ਮਾਰ ਕੇ ਲ- ਉਹ ਜਾ ਬਲੇ ਜਾ ਮੈਂ ਨੀ ਦੇਣਾ ਤੂੰ ਗੁੱਡਾ ਤੈਨੂੰ ਗੁੱਡਾ ਲੁੱਟਿਆ ਮੈਂ ਮਹਾਂ ਹੀ ਅੱਗੇ ਸਾਰੀ ਕਣਕ ਭਾਂਤੀ ਤੂੰ ਸਾਡੀ ਇੱਧਰ ਆ ਕੇ ਤੂੰ ਗੁੱਡਾ ਗੱਡਾ ਨਹੀਂ ਮਿਲਣਾ ਤੂੰ। ਅੱਗੇ ਭਲਾ ਮਹਾਂ ਗੁੱਡਾ ਲੁੱਟਿਆ ਆ ਜਾਨਾ ਤੂੰ ਸਾਡੀ ਕਣਕ 'ਚ ਤੂੰ।
ਕੀ ਸ਼ਰਮ ਲਾਈ ਇਹਨੇ ਹੈ? ਇੱਧਰ ਆ ਓਏ।
ਮੈਂ ਨਹੀਂ ਦੇਣਾ ਗੁੱਡਾ। ਮੈਂ ਨਹੀਂ ਦੇਣਾ ਤੂੰ ਗੁੱਡਾ। ਜਾ ਭੱਜ ਜਾ।
ਓਏ ਕੀ
ਅੰਕਲ ਜੀ ਵੇਖ ਲਓ ਮੇਰਾ ਗੁੱਡਾ ਕੱਲ ਵੀ ਲੈ ਗਿਆ ਸੀ ਅੱਜ ਵੀ ਲੈ ਗਿਆ ਸੀ
ਚੁੱਪ ਰੋ ਚੁੱਪ ਤੇਰੀ ਮੈਂ ਬਾਤ ਸੁਣਦਾ ਤੈਨੂੰ ਦਿੰਦਾ ਗੁੱਡਾ। ਓਏ ਕੀ ਤੂੰ ਸ਼ਰਮ ਲਾਈ ਆ? ਓਏ ਕੰਮ ਧੰਦਾ ਕਰ ਲਿਆ ਕਰ।
ਤੂੰ ਸ਼ਰਮ ਕੀ ਬੋਲੀ ਜਾਂਦਾ?
ਹੈ
ਥੋੜਾ ਉੱਚੀ ਬੋਲ।
ਉਹ ਸਾਰੇ ਪਿੰਡ ਦੇ ਕੁੱਤਿਆਂ ਦਾ ਗੂੰ ਮੇਦਾ ਫਿਰਦਾ ਕੋਈ ਸ਼ਰਮ ਹੈ ਤੂੰ ਥੋੜੀ ਬਹੁਤੀ ਕਿ ਨਹੀਂ?
ਹੈ
ਹੈ? ਉੱਥੇ ਮੇਰੇ ਨਾਲ ਕੰਮ ਕਰਾ ਕੋਈ। ਮੈਂ ਤਾਂ ਲੱਭਦਾ ਫਿਰਨ ਡਿਆ ਪਿੰਡ 'ਚ।
ਵਾ ਮੇਰੇ ਕੋ ਤੇ ਅੱਗੇ ਇੱਕੋ ਆ ਤੈਨੂੰ ਮੈਂ ਗੁੱਡਾ ਦੋਣ ਨਹੀਂ ਕਿੱਥੋਂ ਦੇ ਦਾਂ ਹੁਣ ਤੂੰ ਵੀ ਮੰਗੀ ਜਾਂਦਾ ਵਾ ਮੇਰੇ ਕੋ।
ਤੂੰ ਦੱਸ ਤੂੰ ਕੀ ਨਾ
ਇਹ ਮੇਰਾ ਅੱਜ ਵੀ ਲੈ ਗਿਆ ਸੀ ਗੁੱਡਾ ਕੱਲ ਵੀ ਲੈ
ਢਾਂਗਾ ਵੀ ਤੋੜਤਾ ਯਾਰ ਆ ਵੇ ਢਾਂਗਾ ਤੋੜਤਾ ਸਾਰਾ ਗੁੱਡਾ ਲੁੱਟਣ ਨੂੰ ਆ ਉੱਚਾ ਹੀ ਕਰਤਾ ਸਾਰਾ ਨੀਵਾ ਗੁੱਡਾ ਗੱਡਾ ਨਹੀਂ ਮਿਲਣਾ ਤੈਨੂੰ।
ਸ਼ਰਮ ਕਰ ਥੋੜੀ ਬਹੁਤੀ ਨਿਆਣਿਆਂ ਦੇ ਗੁੱਡੇ ਖੋਹਣ ਡਿਆ ਉਹਨਾਂ ਦੀ ਕੀ ਉਮਰ ਆ ਕੁੱਟਣ ਨਾ ਕਿ ਚੱਲ ਮੇਰੇ ਨਾਲ ਕੰਮ ਕਰਾ ਕੋਈ। ਮੈਂ ਪਾੜ ਦੇਣਾ ਗੁੱਡਾ ਨਹੀਂ ਮਿਲਣਾ।
ਗੁੱਡਾ ਨਹੀਂ ਮਿਲਣਾ ਤੈਨੂੰ। ਬੋਲੀ ਜਾਂਦਾ ਐਵੇਂ ਹੀ।
ਉਹ ਤੇਰੇ ਮੈਂ 10 ਰੁਪਏ ਤੈਨੂੰ ਕਿੰਨੇ ਦਾ ਵਾ
ਆ ਦੇ ਢਾਂਗਾ ਢਾਂਗਾ ਤੋੜਤਾ ਅੱਗੇ ਤੂੰ ਢਾਂਗਾ ਦੇ ਆ ਵਾਲਾ
ਤੂੰ ਵੀ ਪੜ੍ਹ ਲੈ ਕੋਈ ਜਾ ਕੇ ਕੰਮ ਧੰਦਾ ਕਰ ਚੱਲ ਮੇਰੇ ਨਾਲ ਕੰਮ ਕਰਾ ਕੋਈ।
ਮਲਾਈ ਭੈਣ।
ਇੰਨਾ ਵੱਡਾ ਹੋਇਆ ਵਾ ਭੁੱਖਾ ਆ ਰੋਜ਼ ਮੇਰਾ ਗੁੱਡਾ ਲੈ ਕੇ ਭੱਜ ਜਾਂਦਾ ਵਾ।
ਪੁੱਛਦੀ ਆ ਨਾ ਮੱਝ ਨੇ ਉਹਦੇ ਤ- ਤ- ਤੋਤ ਨਾਲ ਹੱਥ ਪੂੰਝ ਤੇ ਛੱਜੀ ਵਾਲੇ ਥੜੇ ਉਹ ਤੈਨੂੰ ਛਿੱਟੇ ਪਾਤੇ ਛਿੱਟੇ ਪਾਤੇ ਕਹਿੰਦੇ ਤੇਰੇ ਜੀਣਾ ਰਾਮ ਵੀ ਆ, ਸਾਰੀ ਦਿਨ ਕੁੱਤੇ ਪਕਾਉਂਦਾ ਰਹਿੰਦਾ ਸੜਕਾਂ ਤੇ ਨੂੰ ਗੁੱਦਿਆਂ ਦੀ ਅੱਗ ਲੱਗੀ ਆ ਇਹਦੇ ਵਾਲੀ। ਮੈਂ ਜ- ਕਿੱਥੋਂ ਆਇਆ ਵੇ ਦੱਤ ਜਾਣਿਆ?
ਗੁੱਡੇ ਫੜਦਾ ਫਿਰਦਾ ਹੈ? ਆਪਣੀ ਸਾਰੀ ਕਰਕੇ ਆਪ ਵਧਾਉਣ ਡਿਆ ਨਿਆਣਾ ਵੀ ਵਾੜੇ ਨਾਲ ਲੋਕਾਂ ਦੇ।
ਮੈਂ ਤੋਂ ਨਾ ਦਲ ਉਹ ਤਨ ਤਾਤਾ ਈ ਓ। ਇਹਨੇ ਉਹਦੇ ਉਹਨੇ ਤੋਤ ਨੂੰ ਤੇ ਤੋਦੀ ਵਾਲੇ ਹੱਥ ਪੂੰਝ ਤੇ ਈ ਓ ਤਨੇ ਵਾਲਾ ਜਿਹੜਾ ਤੋਤ ਆ।
ਜਿਹੜੀ ਮੈਂ ਗੱਲ ਕਰਨ ਡਿਆ ਉਹਦੀ ਗੱਲ ਕਰ ਕੋੜ ਨੂੰ
ਮੈਂ ਤੋਂ ਨਾ ਤੋਤ।
ਹੈ?
ਤੋਤ
ਉਹ ਇਹਨੂੰ ਸਮਝਾ ਕੋਹ ਕੋੜ ਨੂੰ ਮੈਨੂੰ ਨਹੀਂ ਪਤਾ ਕੋੜ ਧੋ ਦੂਗਾ ਹਾਂ।
ਮੈਂ ਮੈਂ ਗੱਲ ਤੋਂ ਨਾ ਹਰ ਵੇਲੇ ਪੁੱਠੇ ਕੰਮ ਕਰਦਾ ਰਹਿਣਾ ਉਹਦੇ ਉਹਦੇ ਤੇ ਜਿਹੜੀ ਆਈ ਆ ਮੇਰੀ ਭੈਣ ਉਹਦੇ ਤੋਤ ਨਾਲ ਤੂੰ ਹੱਥ ਪੂੰਝੇ ਆ ਤੂੰ ਮਸਕੜੀਆਂ ਦੇ ਤਦ ਤਨੇਦਾ ਦਾ ਤੋਤ ਆ ਤਨੇਦਾ ਦਾ ਅਦਲੇ ਤਾਂ ਬਾਹ ਤੇ ਲਿਆ ਵਾ।
ਕੋੜ ਨੂੰ
ਜਲਸੇ ਚੋਂ ਲਿਆ ਯਾਰ ਕੈਨੇਡਾ ਦਾ ਤੋਟ ਇੱਥੇ 200 200 ਦੇ ਮਿਲਦੇ ਆ ਉੱਥੇ ਬਥੇਰੇ।
ਤੈਨੂੰ ਪਤਾ ਪਤਾ ਵਾ ਦੱਤ ਜਾਣਿਆ।
ਆ ਵੇਖੀ ਭਲਾ ਤਲਾਵਾਂ ਵੇ ਭਲਾ ਸਹੀ ਆ।
ਅੱਧ ਲੱਦੀ ਤਲਾਵਾਂ ਨੂੰ ਸਵੇਰ ਦੀ ਨਾ ਉਹਨੇ ਕਿਤੇ ਮੈਂ ਨਾ ਤੋਂ ਕੰਮ ਧੰਦਾ ਤਲਾਇਆ ਨਾ ਉਹਨੇ ਤੇ ਲੋਤੀ ਤਾਦੀ ਨੋਂ ਦੇਈ ਅੰਦਰ ਬੈਠੀ।
ਉਹ ਰੋਂਦੀ ਰਵੇ ਮੈਂ ਕੀ ਕਰਾਂ ਤੁਸੀਂ ਸੱਦਿਆ ਉਹਨੂੰ।
ਲੈ ਇਹ ਤੀ ਦਾਦਾ ਵਾ। ਵੇ ਟੱਪਾ ਜਿੰਨੇ ਮੁੰਡੇ ਦਾ ਦੁੱਧਾ ਤੇ ਤੇ ਉਹ ਮਨਜੀਤ ਦੇ ਮੁੰਡੇ ਦਾ ਦੁੱਧਾ ਤੇ ਨੀ ਲੈ ਆ। ਉਹਦੀ ਜ਼ਬਾਨ ਏਡੀ ਨੰਮੀ ਓ ਮੈਂ ਨੀ ਨਾਮੇ ਤੋਨੇ ਤੈਨੂੰ ਮੈਂ ਦੱਸਤਾ ਹੀ ਮਾਂ ਤੇਰੀ ਦਈ ਦੀ ਤੇਰੇ ਅੰਦਰ ਦਾ ਤੇਰੀ ਵੇਖੀ ਤੇਰਾ ਲੱਤਾਂ ਥਾਂ ਦੀ ਤੇਰੀਆਂ।
ਤੇ ਉਹ ਤੇ ਉਹ ਜਿਹੜੀ ਤੂੰ ਉਦਣ ਡੋਰ ਲੁੱਟੀ ਸੀ ਕੋਠੇ ਤੋਂ ਤੇ ਉਹ ਕਿੱਥੇ ਆ?
ਅੰਤਰੇ ਨੂੰ ਸਾਰੀ ਉਮਰ ਤਲਾਉਣੀ ਨਹੀਂ ਆ।
ਮੈਨੂੰ ਦੇ ਉਹ ਥੋੜੀ ਜਿਹੀ ਆ ਇੰਨੀ ਕੀ ਮੇਰੇ ਕੋਲ ਇੰਨੀ ਕੁ ਆਈ ਹੈ ਨਾ ਉਹ ਬਾਕੀ ਲੈ ਗਿਆ ਉਹ ਸਾਰੀ ਖੋ ਕੇ ਮੇਰੇ ਕੋਲ।
ਮੈਂ ਅੰਤਰੇ ਮੈਂ ਅੰਤਰੇ ਦੋ ਲੱਤ ਦੀ ਪੈਦੀ ਆ ਤਮਲਾ ਜਿਹਾ ਬੋਲਾ ਜਿਹਾ ਛੋਂਦਾ ਜਾਂਦਾ ਨੂੰ ਹੈ ਨਹੀਂ
ਤੇ ਜਿਹੜਾ ਉਦਣ ਤੂੜੀ ਪਾ ਕੇ ਪਿੰਨਾ ਬਣਾਇਆ ਸੀ ਉਹ ਵੀ ਤੂੰ ਲੁਕਾ ਲਿਆ ਵਾ।
ਅੰਦਰ ਚੱਲ ਜਾ ਤੈਨੂੰ ਮੈਂ ਦੱਸਤਾ ਹੀ ਕਿਤੇ ਮੈਂ ਤਾਂ ਹੱਥ ਨਾ ਤੇ ਤਰਾ ਲਈ।
ਚੱਲ ਫਿਰ ਰੋਕ ਇੱਥੋਂ ਕੰਨੀ ਦੇ ਫਿਰ ਕੰਨੀ ਦੇ ਇੱਥੋਂ।
ਨਿਆ ਦੇ ਹੀ ਦਿੰਨੀ ਦੱਤ ਜਾਣਿਆ ਤੂੰ ਤੇਰਾ ਹੱਥ ਨਾ ਵਾ।
ਕੰਨੀ ਦੇ। ਖਲੋ ਜਾ ਇੱਕ ਮਿੰਟ। ਤਿੱਖੀ ਚੈਨਾ ਦੀ ਉਹਦੇ ਹੱਥ 'ਚ ਨਾ ਫੇਰੇ ਚੱਲ ਚੱਲ।
ਕਿੱਦਾਂ ਦੇਣੀ ਥਾਂ ਨੂੰ?
ਏਦਾਂ ਥਾਂ ਨੂੰ ਉਹ ਤਾਂ ਨੂੰ ਕਰ।
ਹਾਂ ਤਾਂ ਤਾਂ ਏ ਆ ਨੂੰ ਤਨ ਤਾਂ ਅਰ ਜਾਈਓ ਤੇ ਆਪਾ ਥਾਂ ਨਾ ਚੱਲ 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 ਪਹਿਲਾਂ ਉਹਦੇ ਨਾਲ ਦਲ ਤਾਂ ਦਾ ਦੇ।
ਆ ਗਿਆ ਈ ਓ। ਕੋਠੇ ਤੇ ਡਾਉਨੇ ਚੱਲ।
ਉਹ ਇਹਨੂੰ ਸੁੱਕਣੇ ਪਾ ਦੇ ਜੇ ਲੱਥ ਗਿਆ ਦਾਗ ਤੇ।
ਇਦਾਂ ਤੁੱਕ ਜਾਣਾ ਵਾ ਤੁੱਕਣੇ ਬਾਅਦ ਤਾਂ ਨਾ ਉਹਨੇ ਫੇਰ ਹੱਥ ਪੂੰਝ ਦੇਣੇ ਆ। ਉਹ ਪਲੈਤ ਮਾਰੀ ਗਲਮ ਗਲਮ।
ਤੇ ਉਹਨੂੰ ਪ- ਉਹਨੂੰ ਪਤਾ ਨੀ ਲੱਗਾ ਵੀ ਇਹਨੂੰ ਕੋੜ ਵਾ।
ਆਈ ਸਰਦਾ ਸਰਦਾ ਕੋਤ ਵੇਖ ਕੇ।
ਅੱਛਾ।
ਹੂੰ।
ਲੱਥ ਗਿਆ ਸਾਫ਼ ਹੋ ਗਿਆ ਵਾ।
ਹਾਂ।
ਚੱਲ ਹੁਣ ਏਦਾਂ ਕਰੀ ਇਹਨੂੰ ਟਰੰਕ 'ਚ ਰੱਖਿਆ ਕਰ।
ਨਹੀਂ ਨਹੀਂ।
ਪਾਉਣਾ ਵਾ?
ਪੋਣਾ ਤੇਰਾ ਦੀਦਾ ਲੰਘਣਾ ਨਾ ਉੱਤੋਂ ਦੀ ਤੇ ਉਹ ਫੇਰ ਵੇਂਹਦਾ ਵਾ ਵੀ ਮੈਂ ਪਾਇਆ ਮੇਰੇ ਕੋਲ ਆਉਂਦਾ ਵਾ ਦੀਦਾ ਤੇਰਾ।
ਹੈਂ?
ਦੀਦਾ ਤੇਰਾ ਲੰਘਦਾ।
ਪਏ ਪਏ ਦੋ ਜਾਣੇ ਪਏ ਮੈਂ ਦਾ ਦਲ ਦਲ ਦੱਥਾਂ ਪਰੇ ਮਾਰ
ਇੱਧਰ ਆ ਜਾ। ਓ ਮੇਰੇ ਲਾ
ਕੋਡ ਵੇਖਣ ਲਾਂਦੇ
ਉੱਠੋ ਮਾਰਿਆ ਉੱਠੋ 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 ਮਾਰਿਆ ਪਰੇ।
ਦੀਦਾ ਵੇਦਾ ਮੇਰੇ ਲਾਗੇ ਬਹਿਣਾ ਹੁੰਦਾ ਵਾ। ਜਦੋਂ ਆਉਣਾ ਹੁੰਦਾ ਇੱਧਰ ਹੀ ਬਹਿਣਾ ਹੁੰਦਾ ਵਾ।
ਅੱਧ ਲੱਦੀ ਪਰੇ ਮਾਰ ਉਧਰ। ਤੈਨੂੰ ਮੈਂ ਐਵੇਂ ਛਾਪੇ ਨੂੰ ਧਾਲ ਢਾਲਿਆ ਵਾ। ਪਰੇ ਹੋ ਦੱਥਾਂ ਤੈਨੂੰ ਦਲ ਤੋਤ ਬਥਾਲਣ ਡਈ ਆ ਆਓ ਆ ਜਾਈਓ ਉਹ ਕੱਲ ਆ ਨਾਲ ਦਲ।
ਉਹ ਕੋਟ ਵਿਖਾ ਲੈਣ ਦੀ ਕੋਟ।
ਆਂਦਾ ਅਮਨਾ।
ਤੇ ਨਾ। ਮੈਂ ਨੀ ਉਹਨਾਂ ਤੂੰ ਨਾ ਨਾ ਬਾਂਦਰ ਦਾ ਤੋਦਾ ਐ ਕਰਕੇ ਹੱਥ ਪੂੰਝ ਕੇ ਐ ਤੋਤ ਨੂੰ ਮਰੋੜ ਕੇ ਦਾਗ ਮੈਂ ਪਤਾ ਕਿੰਨੀ ਮੁਸ਼ਕਲ ਲਾਏ ਆ ਸਾਰੇ ਦਾਦ ਲਾ ਤੇ ਦਾਂ ਦਿਆ।
ਤੋ ਤੋਤਾ ਤੋਤਾ ਹਾਲ ਨੀ ਇਹਦਾ ਤੈਨੂੰ ਮੈਂ ਦੱਸਾਂ। ਤੋਤਾ ਹਾਲ ਨੀ ਇਹਦਾ ਹਾਲ।
ਨਹੀਂ ਉਹਨੂੰ ਨਹੀਂ ਪਤਾ ਵੀ ਕੋਟ ਹੈ।
ਆਈ ਆ ਜਾ।
ਆ ਵੇਖੋ ਤੁਹਾਡੇ ਵਾਸਤੇ ਦੁੱਧਾ ਲੈਂਦਾ ਲੁੱਟ ਤੇ
ਚਪੇੜ ਮਾਰਨੀ ਦਬੋਚ ਮਾਰ ਕੇ ਦੰਦ ਤਦ ਨੇ ਸਾਰੇ ਬਾਲ। ਤੋਤੇ ਲਾ ਦੋ ਪਰੇ ਆ ਤੈਨੂੰ ਮੈਂ ਦੱਸਿਆ ਹੀ।
ਉਹ ਨਹੀਂ ਤੈਨੂੰ ਪਤਾ ਨਹੀਂ ਇਹਦਾ ਕੋਟ ਵਾ।
ਕੀ ਕੀ ਕਹਿੰਦੀ ਹੋਰ ਲੈਣੇ ਗੁੱਡੇ?
ਬੋਦੀ ਦਾ ਤਾਰ
ਨਹੀਂ ਤੈਨੂੰ ਪਤਾ ਨਹੀਂ ਇਹਦਾ ਕੋਟ ਵਾ ਤੂੰ ਹੱਥ ਪੁੰਜੇ।
ਤੇਰੀ
ਕਿੱਥੇ ਪੁੱਜੇ ਸੀ ਮੈਂ?
ਛੱਡ ਦੇ ਤੈਨੂੰ ਮੈਂ ਦੱਸੇ
ਉਹ ਤੇ ਇੱਕ- ਇੱਕ ਮਿੰਟ
ਤੋਤਾ ਇੱਕ ਮਿੰਟ
ਹਾਏ ਦੀਦਾ।
ਖਲੋਦਾ ਇੱਕ ਮਿੰਟ
ਉਹ
ਨੋ ਲੱਗਾ ਵਾ
ਖਲੋਦਾ
ਪਾੜ ਜਾਣਾ।
ਨੋ ਤੋਤਾ ਕਿੱਥੋਂ
ਵੇਚ ਲੈਂਦੇ ਆ ਕਿੱਥੋਂ ਦੰਦਾ ਆ ਦੁੱਧਾ ਫੜੋ ਤੁਸੀਂ ਆ ਜਿਹੜਾ।
ਨੈਣ ਦੇ ਤੂੰ। ਨੈਣ ਦੇ ਦਿਲ ਨੀ ਨਾਲ ਤੇਰਾ ਪੂੰਝ ਕੇ ਧਿਆਨ ਦੇ ਨੀ ਦੀਦਾ।
ਕਿੱਦਾਂ?
ਤੂੰ ਇਹਨੂੰ ਵਿੱਚ ਰੱਖ।
ਮੇਰੀ ਮੇਰੀ ਤੋਂ ਨਾ ਦਲ ਉਹਨੇ ਨੀ ਵੇ ਹਮ ਤੇ ਦੱਤ ਜਾ ਤੈਨੂੰ ਤਮਜ ਨਾ ਦੀ।
ਨਵਾਂ ਲੈਣਾ ਕਹਿੰਦੀ ਨਵਾਂ ਲੈਣਾ ਵਾ।
ਇਹ ਕਨੇਦਰ
ਦੀਦੇ ਨੇ ਦਿੱਤਾ ਈ, ਦੀਦੇ ਨੇ ਦਿੱਤਾ ਈ, ਨਵਾਂ ਨੀ ਨਾ। ਮੈਂ
ਓਏ ਚੱਲ ਤੂੰ ਵੀ ਉੱਠ।
ਤੂੰ ਤਾਂ ਮੈਂ ਤੈਨੂੰ ਤੰਦੀ ਨਹੀਂ ਲਾਦੀ ਤੈਨੂੰ ਤੇ ਮੈਂ ਬੈਠੀ ਤੰਦੀ ਲਾਦੀ ਨਹੀਂ ਤੈਨੂੰ ਇਹ ਹੀ ਲਾਦੀ ਤੈਨੂੰ ਇਹੋ ਹੀ ਲਾਦੀ ਤੈਨੂੰ ਉਹ ਤੰਦੀ।
ਤੇ ਦਾ ਫੇ ਦਾ ਇੱਥੇ ਦੰਦੀ
ਮੈਂ ਮੈਂ ਤੋਂ ਲਾ ਦਲ ਆਪਣੇ ਬੋਰੀ ਬਿਸਤਰਾ ਤਾਲਾ ਪੈ ਤੇ ਆਪਣੇ ਨੇ ਤਾਂ ਪਿੰਡ। ਬੀਬੀ ਦਾ ਆਉਂਦਾ ਹੀ ਫੋਨ। ਬੀਬੀ ਆਂਦੀ ਮੈਂ ਤਾਂ ਥਿਆ ਤਾਂ ਹਾਏ ਲੱਭਾ ਦਿਨੇ
ਜਹਾਜ਼ ਅਜੇ ਨਹੀਂ ਆਇਆ ਉਹਦਾ। ਉਂਗਲਾਂ ਮਾਰੀ ਜਾਂਦੀ ਅਜੇ ਨਹੀਂ ਜਹਾਜ਼ ਆਇਆ।
ਅਤੋਂ ਮੈਂ
ਲੱਲੇ। ਨੀ ਆਦੀ ਆਂਦਾ ਦਿਨੇ ਲੱਲੇ ਮੇ ਪੱਲੇ। ਤਮਲਿਆ ਦਾ ਟੱਬ ਤੇ ਅੱਧੋ ਅੱਧ ਬਿਸਤਰੇ ਅੰਤੇ ਤੋਂਦਾ ਤੰਦਾ ਨਹੀਂ ਆ।
ਦੀਦਾ ਦੀਦਾ ਆਪ ਤਮਲੀ ਤੇਰੇ ਪੱਲੇ ਪੈ ਦੀ ਤੇ ਕਹਿੰਦੀ ਦਿਨੇ ਲੱਲੇ ਮੇਰੇ ਪੱਲੇ।
ਤੂੰ ਤੋਲਾ ਮੇਰੀ ਗੱਲ ਤੇਰਾ ਤੇ ਤਲਾਕ ਤਲਾਕ ਹੋਇਆ ਲੈ ਤੇਰਾ ਤਲਾ ਤੇ ਤੂੰ ਦੀ ਆ ਤੂੰ ਦੀ ਆ ਨੀ।
ਦੀਦਾ ਦੀਦਾ ਤੋਤਲੀ ਆ ਤੋਤਲੀ। ਮੈਂ ਤਾਂ ਤੋਲੀ ਦੀ ਤੂੰ ਤੇ ਟੋ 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 ਟੋ।
ਵੇ ਅ- ਅਮਨ ਦੇ ਹੁਣ ਹੁਣ ਨੀ ਇਹਨੂੰ ਇਹਨੂੰ ਤਲਾਕ ਦੇਣਾ ਹੀ ਉਹਨੇ ਏਦਾਂ ਇੱਧਰ ਵੇ ਤਲਾਕ ਤਲਾਕ।
ਬੋਲ ਆਈ ਬੋਲ ਆਈ ਕਿਹਨੂੰ ਦੱਤਨ ਦਈ ਆ?
ਅੱਗੇ ਉਹ ਘੱਟ ਗੁੱਡੇ ਚੜਾਉਂਦਾ ਹੁਣ ਬੰਟੇ
ਤੋਂਦਿਆ ਅਮਨ
ਉਹਨੇ ਤੋਂ ਨਹੀਂ ਤੰਦਾ
ਖੇਡਣ ਡਾ ਦੇ ਉਹਨੂੰ ਬੰਟ ਬੰਟੇ।
ਨਾ ਹਾਏ ਬੱਬਾ ਨੀ ਕਿਤੇ ਪਾਦੀ। ਆ ਬੁਰੀ ਆਂਦੀ ਆ ਮੈਂ
ਕੀ? ਵੀਰ ਬ- ਬਾਂਡੇ ਲੈ ਕੇ ਆਵਾਂ ਬਾਂਡੇ ਖੇਡਣੇ ਤੁਸੀਂ
ਆਪੇ ਕਹਿੰਦੀ ਬੰਟੇ।
ਆ ਬੁਰੀ ਪਤਾ ਕੀ ਆਂਦੀ ਆਂਦੀ ਮੇਰੇ ਮੁੰਡੇ ਹੀਰੇ
ਹੋਰ ਤੂੰ ਕੀ ਖੇਡਣਾ ਕੰਮ ਤੇ ਉਹ ਕਰਦਾ ਨਹੀਂ।
ਹਾਂ
ਆਂਦੀ ਮੇਰੇ ਮੁੰਡੇ ਹੀਰੇ। ਖੇਤ ਵਾਈ ਰਿਆ ਦੋਂਤੇ ਨਾ ਚਿੱਤ ਨੀ ਤੇਰਿਆਂ ਨੂੰ। ਐਵੇਂ ਆਂਦਾ ਮੱਦੀ ਦਾ ਮਾਲਿਆ ਮੈਂ ਕਹਿੰਦੀ ਮੋਦੇ ਦੀ ਮੰਡੀ ਚ ਵੇਚ ਆਈ ਤੈਨੂੰ ਜਾੜਿਆਂ ਨੂੰ।
ਤੁਹਾਨੂੰ ਤਾਰੇ ਤੱਬਨ ਨੂੰ।
ਕਿਉਂ ਹੱਥ
ਤਾਨੂੰ ਤਨ ਦੋ ਬੋਲੇ ਕਿ ਤੋਤਈ
ਵੇ ਦੁੱਧਾ ਤੈਨੂੰ ਮੈਂ ਦੱਸ ਦੇ ਦੁੱਧਾ ਤੇਰਾ
ਮੇਰੀ ਗੱਲ ਸੁਣੋ ਨਾਲੇ। ਮੈਂ ਗੁੱਡਾ ਲੈਂਦਾ ਖਿੱਚੀ ਵਾਲਾ ਲੁੱਟ ਕੇ।
ਮੈਂ ਹੋਈ ਬੋਲ ਆਈ ਨੀ ਬੋਏ ਤੂੰ ਬੋਆ ਸਾਨੂੰ ਤੋਂਦਾ ਵਾ।
ਗੱਲ ਤਾਂ ਨਾ ਤੁਸੀਂ ਲੁੱਤੇ ਆ ਦੁੱਧੇ ਲੁੱਤ ਲੁੱਤ ਤਲਾਉਂਦੇ ਆ ਉਹਨੂੰ ਆਪਣੇ ਦੁੱਧ ਲੈ ਕੇ ਦੋ।
ਹਾਏ ਕਿੱਦਾਂ ਹਾਏ ਹਾਏ ਕਿੱਦਾਂ ਦੀ ਆਂਦੀ ਆਂਦੀ ਤੂੰ ਲੁੱਟੇ ਦੇ।
ਤੁਸੀਂ ਲੁੱਤੇ ਹੋ ਲੁੱਤ ਲੁੱਤ ਗੁੱਡੇ ਲਿਆਉਂਦੇ ਲੋਤਾਂ ਦੇ ਬਾਹਰੋਂ ਪੈਣੇ ਤੇ
ਹਾਏ ਜੋਬਨ ਤੀ ਆਂਦੀ ਆਂਦੀ ਤੂੰ ਹੀ ਲੁੱਟੇ ਜੇ
ਮੈਨੂੰ ਸੁਣ ਗਿਆ ਵਾ ਇਹ ਕੀ ਕਹਿੰਦੀ ਲੁੱਟ ਕੇ ਲੈਂਦੇ ਗੁੱਡੇ?
ਨਹੀਂ ਹਾਏ ਹਾਏ ਕੀ ਆਂਦੀ ਤੈਨੂੰ ਸਮਝ ਨਹੀਂ
ਤੇ ਲੁੱਤ ਕੇ ਲਿਆਂਦਾ ਦੁਕਾਨ ਤੋਂ ਤਲਾਵਾਂ ਪਾ ਕੇ ਨੀ ਦਿੰਦੇ।
ਸਾਡੀ ਸਾਡੀ ਕਣਕ 'ਚ ਡਿੱਗਾ ਸੀ ਗੁੱਡਾ ਅਸੀਂ ਤਾਂ ਲਿਆਂਦਾ ਸੀ ਉੱਥੋਂ।
ਆਉਂਦੀ।
ਹੌਲੀ ਬੋਲ ਤੁਸੀਂ ਬੋਲਿਓ ਮੈਂ ਤਾਂ ਨੀ ਬੋਲੀ ਮੇਰੇ ਤੇ ਤਨ ਤੰਦੋ ਪਾਲ ਵੀ ਤੋਂਦੇ ਆ।
ਮ- ਮ- ਮਤਲਬ ਨਹੀਂ ਸਮਝਦੇ ਇਹਦਾ ਮਤਲਬ ਆਂਦੀ ਤੁਸੀਂ ਲੁੱਚੇ ਲੁੱਚੇ ਦਾਦੀਆਂ ਨੂੰ ਲੁੱਚੇ ਹੋਏ
ਲੁੱਚੇ ਲੁੱਚੇ
ਓ ਲੁ-
ਤੇਰੇ ਥਾਂ ਜਾਣ
ਅਸੀਂ ਲੁੱਚੇ ਆ।
ਲੁੱਤੇ ਨਹੀਂ ਲੁੱਤੇ ਲੁੱਤੇ
ਓ
ਉਹ ਤੂੰ ਲੁ- ਤੂੰ ਕੀ ਕਹਿੰਦਾ ਨਾ ਲੁੱਚੇ
ਗੁੱਡੇ ਲੁੱਤ ਕੇ ਆਂਦੇ ਨਾ ਲੁੱਤੇ
ਹਾਏ ਨਹੀਂ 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 ਆਂਦਾ ਦੁੱਧੇ ਲੁੱਤੇ ਲੁੱਤੇ ਦਮਾ ਤਾਲੇ।
ਕੌਣ ਕਹਿੰਦਾ?
ਨਹੀਂ ਵੀਰ ਆ ਕਹਿੰਦੀ
ਦਮਾ ਤਾਲੇ ਤਾਂ
ਤਮਗੇ
ਆ।
ਹੋਇਆ ਤਿੱਤਰ ਤਾਨਾ ਨਦੀਆਂ।
ਕਹਿੰਦੀ ਲੁੱਚੇ ਅਸੀਂ ਸਾਰੇ ਲੁੱਚੇ।
ਓ
ਉਹ ਗੁੱਡੇ ਕਹਿੰਦੀ ਹੋਣੀ ਆ ਗੁੱਡੇ ਲੁੱਟੇ।
ਭੈਣੇ ਜਾ ਨੀ ਬੱਚਿਆਂ ਦੇ ਵਿੱਚ ਜਿਹੜੀ ਬਤਾਲੇ ਨੂੰ ਬਸ ਜਾਂਦੀ ਨਾ ਤੇ ਦਾਲੂ ਦਿੰਦੇ ਹੀ ਉਹ ਲਿਆ ਕੇ ਇਹਨਾਂ ਦੇ ਤੰਨਾਂ ਚ ਪਾ ਇਹਨਾਂ ਦੇ ਤਮਲੇ ਹੋ ਜਾਣੇ ਓਦਾਂ ਹੀ।
ਗੁੱਡੇ ਹਾਂ
ਦਾਰੂ ਨਹੀਂ ਪੀਂਦੇ ਆਪਾਂ ਆਪਾਂ ਸ਼ਰਾਬ ਨੂੰ ਦੱਸਦੇ ਆਪਾਂ ਨਹੀਂ ਪੀਂਦੇ ਬੁੱਤ ਬੁੱਤ ਨਾ ਲੈ ਅਸੀਂ ਨਹੀਂ ਪੀਂਦੇ।
ਮੈਂ ਤੇ ਨਾ ਤੇਰੀ ਮੈਂ ਤੇ ਤੇ ਮੈਂ ਤੋਲ ਵਾਦੀ ਹੈ ਨਾ ਤੇ ਫਾਜੀ ਮੇਰੀ ਮਾਂ ਨੇ ਜਦੋਂ ਵਿਆਹ ਕੀਤਾ ਸੀ ਆਂਦੀ ਮੁੰਡਾ ਹੀਰਾ ਵਾ
ਐਵੇਂ ਮਰੀ ਜਾਂਦੀ ਆ।
ਆਂਦੇ ਦਲੋਂ ਲਾਤੀ ਬੀਬੀ ਆਂਦੀ ਦਲੋਂ ਲੱਥੀ ਲੜਦੀ ਬੜਾ ਇੱਥੇ ਦਲੋਂ ਲੱਥੀ ਸਾਡੇ।
ਤੇ ਨੀ ਵੀ ਪਤਾ ਕੀ ਆ ਮੇਰੀ ਮਾਂ ਨੇ ਦੁੱਧ ਘਿਓ ਕਾ ਕਾ ਪਾਲੀ ਦੀ, ਦੀ ਸੋਹਣੀ ਕਿਤੇ ਜੱਟੀ ਇਹਨਾਂ ਚ ਵਾਜੀ ਤਮਲਿਆਂ ਚ ਇਹਨਾਂ ਸਮਝ ਹੀ ਨਹੀਂ ਆਉਂਦੀ।
ਅੱਕ ਨਾ ਮਾਰ। ਹਾਂ, ਤੇ ਉਹ ਤੇ ਤੋਲੀ ਸਾਂਦੀ ਨਹੀਂ ਤੇ ਤੋਲੀ।
ਤੇ ਥਾਂਦੀ ਭਾਵੇਂ ਆਪਣੇ ਧਾਰੀ ਥਾਂਦੀ ਤੇਰਾ ਤੇ ਨਹੀਂ ਖਾਧਾ ਆਹੋ ਵੀ ਤੇਰੇ ਪ੍ਰਾਹੁਣੇ ਨੇ ਤੈਨੂੰ ਦੱਬਾ
ਆਦਾ ਹੀ ਆਦਾ ਹੀ।
ਕੀ ਤੋਰੀ ਤੋਰੀਆਂ ਖਾਂਦੀ?
ਸੁੱਟਿਆ ਕੈਨੇਡਾ ਤੋਂ। ਆ ਮਾ ਆ ਆ ਤਾਲੀਆਂ
ਆਹੋ ਦੀਦਾ।
ਤੋਰੀਆਂ।
ਤੋਲੀਆਂ ਦੰਦ ਵੇਖ ਲਾ ਤੇਰੇ ਦੋਵੇਂ ਬੋਲੇ ਦਾਲੂ ਬਾਹਨ ਤੇ ਤੰਨਾ ਚ।
ਓਏ। ਗੁੱਡਾ ਆਇਆ ਪਰ ਮੈਂ ਉਹ ਵੇਖ
ਪਿਆਜ਼ ਮਹਾ ਲਿਆ ਮੈਨੂੰ।
ਨਾ ਹਾਏ ਲੱਗਾ ਇਹਨੂੰ ਦੱਤ ਜਾਣੇ ਨੂੰ ਅਤਲ ਚਾੜੀ ਉਮਰ ਨਹੀਂ ਆਉਣੀ। ਆ ਵੇਲਾ ਕਿੱਦਾਂ ਦੇ ਲੱਤਾਂ ਤਾਦਾ ਫੇਰਦਾ ਈ ਓ। ਅਜੇ ਤੇ ਉਹਨੇ ਤੂਤ ਦਾ ਮ- ਭੂਤ ਪਾਤਾ ਧੁੱਪ ਤਾਦੀ ਆ। ਨਹੀਂ ਤੇ ਇਹ ਇੱਕ ਵਾਰੀ ਇਹਦਾ ਜਿਹੜਾ ਤੋਲ ਜਿਹਾ ਦੇ ਦਿਆ ਨੀ ਕੈਨੇਡਾ ਵਾਲਾ ਉਹ ਹਜੇ ਲਾਗੇ ਹੀ ਕੋਈ ਕੁੜੀ ਉਹਨੇ ਪਤਾ ਨੀ ਤੀ ਚੋਤੀ ਜਿਹੀ ਲਾਤੀ ਅੱਧ ਬਲਦੀ ਅੱਧ ਅੱਧ ਬਲਦੀ ਚੋਤੀ ਲਾਤੀ। ਉਹਦੀਆਂ ਮੀਧਰੀਆਂ ਤਮਾਈਆਂ ਸੀ ਬਚ ਕੇ ਨੂੰ ਇੰਨਾ ਚਾਹਨੀ ਇਹਨੂੰ ਦਾਨ ਦੀਏ ਜੋਬਨ ਤੇ ਆਪਣਾ ਪਾਤਾ ਜਾਣਾ ਹੀ ਉਹ।
ਪ- ਨਹੀਂ ਪੱਠੇ ਕੁਤਰ ਗਏ ਉਹ?
ਹਾਏ ਨੀ ਮੈਂ ਮਰਦਾ। ਮੈਂ ਹਾਂ ਇਹਨੂੰ ਧਾ ਦੀਏ ਬੱਚੇ ਪਹਿਲੀ। ਪੀਤ ਨੂੰ ਤਮਲਿਆ ਦਲ ਤੋਲਾ ਇਹ ਆ ਤੇਰੀ ਤਾਲੀ ਇਹਨਾਂ ਚਿੱਤਰ ਮਤੋਲ ਧੱਤ ਤੜਿਆ ਤੜ।
ਹੈਂ?
ਚਿੱਤੜਾ ਨਾ ਤੜਿਆ ਤੜ ਇਹਨੂੰ ਪੀਤ ਨੂੰ।
ਟੀਚਰ ਟੀਚਰਾਂ ਮੈਂ ਕੀ ਕਿਹਾ ਉਹਨੂੰ? ਮੈਂ ਤਾਂ ਕੋਰਟ ਬਾਰੇ ਪੁੱਛਿਆ।
ਆ ਤੇ ਮੈਂ ਏਦਾਂ ਕਹਿੰਦੀ ਹਾਂ ਇਹ ਨਾ ਅ, ਚੰਗੀ ਨਹੀਂ ਲੱਗਦੀ ਇੱਥੇ। ਜਾਨ ਹੋਈ ਆ ਇਹਨੂੰ ਪਿੱਲੀ ਬੱਚੇ ਚੜਾ ਦਿੰਦੀ ਮੈਂ ਇੱਥੋਂ।
ਤੇ ਮੈਂ ਛੱਡ ਆਊਂਗਾ।
ਤੂੰ ਤੇ ਤੱਕਣਾ ਵਾ। ਅੱਧ ਹੋਈ ਤੇ ਆਈ ਥੋੜਾ ਆਦਾ ਉੱਥੇ ਜਾਂਦਾ ਨਹੀਂ ਤੇ ਤੂੰ।
ਹੂੰ।
ਲੋ ਤਾਂ ਦੱਲਾਂ ਬਣਾ ਲੈਣੀਆਂ ਹੀ ਆ
ਹੁਣ ਚੰਗੀ ਨੂੰ ਕੀ ਆ? ਪਹਿਲਾਂ ਤੂੰ ਕਹਿੰਦੀ ਉਹਨੂੰ ਲਿਆ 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 ਲਿਆਓ ਲਿਆਓ।
ਉਹਦੇ ਉਦਾਂ ਮੈਂ ਅੱਛਾ ਹੀ ਨਹੀਂ ਤੇ ਨਹੀਂ ਨਹੀਂ ਅੱਧੇ ਮਹੀਨਾ ਹੋ ਗਿਆ ਚਾਰ ਦਿਨ ਨੱਥਣੀ ਆ ਇਹਦੇ ਨੱਥਣ ਨਹੀਂ ਆ।
ਰਹਿਣ ਦੇ ਹੁਣ ਚਾਰ ਦਿਨ ਕੇ।
ਜਦੋਂ ਜੀ ਕਰਦਾ ਤੂੰ ਉੱਥੇ ਚੜੀ ਰਹਿੰਦੀ ਆ ਲੋਤੀ। ਤੂੰ ਨਹੀਂ ਤਦਨ ਜਾਣਾ ਰਹਿਣ ਦੇ।
ਉਹ ਮੈਂ ਛੱਡ ਆਊਂਗਾ ਕੋਈ ਨਹੀਂ।
ਮੇਰੀ ਸੁਣ ਲੈ ਗੱਲ ਦਵਿੰਦਰ ਭੈਣ ਉਹ ਆਪਣੇ ਦੇਰ ਨੂੰ ਸਮਝਾ ਲਾ।
ਮੈਂ ਤੇ ਕੀ ਹੋਇਆ? ਇੰਨੀ ਤੱਤੀ ਤਾਈ ਆ।
ਕੀ ਕਰਾਂ ਫਿਰ? ਉਹ ਮੇਰਾ ਮੁੰਡਾ ਮਾਸਾ ਜਿੰਨਾ ਵਾ ਜਿਹਦੇ ਕੋਲ ਇਹ ਕੱਲ ਵੀ ਗੁੱਡਾ ਖੋਹ ਆਇਆ ਤੇ ਪਰਸੋਂ ਵੀ ਉਹ ਰੋਣ ਡਿਆ ਗੋੜਗੋੜੇ ਦੀ ਜਾਨ ਨੂੰ ਮੈਂ ਮਾਰ ਮਾਰ ਚਪੇੜਾਂ ਤੇ ਕੰਨਾਂ ਦੇ ਚੱਪੇ ਖੋਲ ਦੇਣੇ ਆ।
ਨਾ ਤੋਨ ਲਾ ਨਾਮਾ ਆ ਗਿਆ ਈ, ਨਾਮਾ
ਕੀ ਨਾਮਾ ਆ ਗਿਆ?
ਨਾਮਾ
ਨਾਮਾ ਕਾਹਦਾ?
ਉਹ ਭਰਾ ਤੁਹਾਡਾ ਗੁੱਡੇ ਨਹੀਂ ਛੱਡਦਾ ਮੇਰੇ ਮੁੰਡੇ ਦੇ।
ਉਹ ਦੇ ਪਾ ਪਾ ਤੇ ਆ ਦੁੱਧਾ ਧੋ ਲਿਆ ਮੰਜੀ ਤੇ ਮੁੰਡੇ ਤੋਂ।
ਉਹਨੂੰ ਮੈਂ ਕਿਹਾ 10 ਰੁਪਏ ਦੇ ਦੂੰਗਾ ਮੈਂ।
ਦਾਪੜੀ ਦੇ ਦਾਂਦੇ।
ਗੋਡੇ ਗੋਡੇ ਉਹ ਨਿਆਣਾ ਰੋਣ ਡਿਆ ਵਾ ਤੇ ਮੈਂ ਫੜ ਲਿਆ ਤੇ ਮੈਂ ਇਹਨੂੰ ਛਿੱਲ ਦੇਣਾ ਈ
ਨੀ
ਸੌਣ ਡਿਆ ਤੇ ਸੰਗਾ ਵਧੀਆ ਸੌਣ ਡਿਆ ਤੇ। ਐਵੇਂ ਕੁੱਤਿਆਂ ਦਾ ਗੂੰ ਮੱਧੇ ਰਹਿੰਦੇ ਦੋਵੇਂ ਜਾਣੇ।
ਛੋ ਮੈਂ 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 ਮਾਜਾ ਛੋ ਨਹੀਂ ਦਿਆ।
ਰੋ- ਰੋਣ ਡਿਆ ਵਾ?
ਨੋ ਦਿਆ। ਆ
ਹੋਰ
ਦੇ ਦੂੰ 10 ਰੁਪਏ
ਨਾ ਮੇਰੀ ਤੋਂ ਨਾ ਦਲ ਨਾ ਮੈਂ ਆਉਂਦਾ ਪਏ ਮੇਰੇ ਤੜ ਤੇ ਇਹ ਇਹਦੀ ਵਿਆਹ ਦੀ ਉਮਰ ਹੈ ਇਹਨੇ ਵਿਆਹ ਤੇ ਤੈਨੂੰ ਤੇ ਪੱਛੀ ਨਾ ਉਹਦਾ ਆਪਣੀ ਜਨਾਨੀ ਨਾਲੇ ਲੱਤਾਂ ਦੂਜੀਆਂ ਲੱਤ ਦੇ ਨਾਲ ਦੋਵੇਂ ਜਾਣੇ।
ਆ ਅੱਗ ਲੱਗੀ ਰਹਿੰਦੀ ਇਹਨੂੰ ਪੈਲੀ ਪੈਲੀ ਫੇਰ ਨੂੰ। ਉਹ ਮਾਸਾ ਜਿੰਨਾ ਵਿਚਾਰਾ ਨਿਆਣਾ ਵਾ ਕਿਤੇ।
ਮਦੀਤ ਇਹਨੂੰ ਨਾ ਅਤਲਾ ਨਹੀਂ ਮਾਚਾ ਵੀ ਤੈਨੂੰ ਮੈਂ ਦੱਸਾਂ। ਇਹਨਾਂ ਤੇ ਮੇਰਾ ਲਹੂ ਪੀਤਾ ਹੀ ਮੈਂ ਐਡੀ ਸੋਹਣੀ ਅਲਨ ਮਤਿਆਲੇ ਇਹਨਾਂ ਚ ਫਾਦੀ ਆ ਫਾਦੀ ਮੈਂ ਮੈਂ ਤੇ ਅੱਗੇ ਆਖਿਆ ਮੈਂ ਕਿਹਾ ਸਾਡੀ ਤੰਦ
ਅਕਲ ਪਤਾ ਨਹੀਂ ਇਹਨੂੰ ਕਦੋਂ ਦੇਣੀ ਆ।
ਭਾਬੀ ਉਹ ਤੂੰ ਸਾਰ ਸਾਰ
ਆਈ ਆ ਜਾ।
ਚੁੱਪ ਓਏ।
ਉਹ
ਇਧਰ ਆ ਮੈਂ ਤੈਨੂੰ ਮੈਂ ਦੱਸਾਂ ਮੱਤ ਤੂੰ ਮੇਰੇ ਮੁੰਡੇ ਕੋ ਗੁੱਡੇ ਕਾਹਤੋਂ ਖੋਲੀ ਨਾ ਰੋਣ ਡਿਆ ਵਾ।
ਨਾ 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 ਮੈਂ ਆਉਂਦਾ ਪਏ ਤੇਰੇ।
ਮਾਰ ਕੇ ਚਪੇੜ ਤੇ ਤੇਰੇ ਮੈਂ ਕੰਨਾਂ ਦੇ ਚੱਪੇ ਕੱਢ ਦੇਣੇ ਜਿਹੜਾ ਤੈਨੂੰ ਸੌਂਦਾ ਨਹੀਂ ਆ।
ਤਾਂ ਦਾਨ ਦੇ ਦਾਨ ਦੇ ਹੋਣ ਵਾਲੀ ਨਿਆਣਾ ਵਾ ਤਵਾਰਾ ਵੇ ਮੇਰੀ ਗੱਲ ਸੁਣ ਮੈਂ ਤੇ ਇਹ ਤੇ ਦਾਲ ਤੋਦੀ ਤੇਰੀ ਤੋਦੀ ਤੋਤ ਦੀ। ਵੇ ਮੈਨੂੰ ਸਮਝ ਨਹੀਂ ਆਉਂਦੀ ਉਹ ਜਨਾਨੀ ਆਈ ਪਤਾ ਨਹੀਂ ਉਹ ਆਂਦੀ ਉੱਨ ਉੱਨ ਨਹੀਂ ਲੱਭਣ ਡਈ ਮੇਰੀ ਟੋਟੀ ਉਹਨੇ ਦਿੱਤੀ ਇੰਨੀ ਮਹਿੰਗੀ ਮੈਂ ਉੱਨ ਲਿਆਂਦੀ ਓ। ਭੈਣੇ ਧਰ ਚੋਂ ਹੀ ਪਤਾ ਨਹੀਂ ਕਿਹੜਾ ਤੰਜਰ ਲੈ ਜਾ ਚੋਰੀ ਹੋ ਰਹੀ ਓ ਲੱਭਣ ਨਹੀਂ ਡਈ ਪੁੱਤ।
ਤੇ ਮੇਰੀ ਗੱਲ ਸੁਣ ਤੇ ਉਹ ਜਿਹੜੀ ਤੂੰ ਅੰਦਰ ਰੱਖੀ ਤੇ ਮੈਂ ਗੁੱਡਾ ਡੋਨ ਰੱਖੀ ਤੂੰ ਕੋਟੀਆਂ ਬਣਾ ਲੈਣੀ ਆ।
ਹੈਂ ਨੀ ਮੈਂ ਮਰ ਉਹ ਵਿਚਾਰੀ ਉੱਨ ਉੱਨ ਕਹਿੰਦੀ ਓਏ ਨੀ ਮੈਂ ਮਰ ਮੱਧਮਾਂ ਦੀ ਮੱਧਮਾਂ ਦੀ ਉਹ।
ਉਹ ਗੁੱਡਾ ਡੋਨ ਨੂੰ ਰੱਖੀ ਮੈਂ।
ਤੂੰ ਕਿੱਥੇ ਅੰਤਰੇ ਬੋਲਿਆਂ ਦੇ ਟੱਬਰ 'ਚ ਫਸ ਗਈ ਆ?
ਉਹ ਭਰਾਵਾ ਤੰਦ ਲੱਭ ਦੇ ਦਾ ਮੈਨੂੰ ਤੰਦ ਨਹੀਂ
ਮੈਂ ਦਾਤਣ ਤੇ ਮੈਂ ਤੇ ਬੜਾ ਹੀ ਪਤੋਂ ਡਈ ਇਹਨਾਂ ਚ ਭਾਜੀ ਚਲੋ ਤੁਸੀਂ ਗੱਲਾਂ ਕਰਨੀਆਂ ਮੇਰੀ ਸਹੇਲੀ ਆਈ ਆ ਦਾਓ ਦਾਓ ਤੁਸੀਂ ਦਾਓ ਤੂੰ ਵੀ ਅੱਜ ਤੈਨੂੰ ਮਾਫ ਅੱਜ ਤੇ
ਮੈਨੂੰ ਮੈਨੂੰ ਉਹਨੇ ਦੇ ਪਹਿਲਾਂ ਮੈਂ
ਜਾ ਵਾ ਉੱਧਰ।
ਲੈ ਲੈ ਜਾ ਅੱਜ ਤੈਨੂੰ ਮਾਫ ਕਰਤਾ ਹੀ ਤੂੰ ਤੇ ਨਹੀਂ ਤਾਨਾ ਮੇਰੇ ਮੂੰਹ ਨੂੰ ਦਿੱਤਾ ਮਾਫ ਉਹਨੇ ਤੈਨੂੰ
ਇਹ ਵੀ ਦਾ ਦੇਣੀ ਮੈਂ।
ਤੇ ਮੈਂ ਦਾਤਾ ਚੁੱਪ ਕਰ ਜਾ ਬਾਂਦਰ ਜਿਹਾ।
ਨੀ ਭੈਣੇ ਤੂੰ ਦੱਸਾਂ ਮੈਂ ਤੇ ਮ- ਮਜੀਤ ਮਜੀਤ ਮੈਂ ਤੇ ਨਾ ਦਿੰਦੀ ਤਾਪ ਤਾਤੀ ਓ।
ਕਰਤੀ ਆ ਕਿ ਚੰਗੀ ਭਲੀ ਕਿਤੇ ਏਡੀ ਸੋਹਣੀ ਸੁਨੱਖੀ ਜਵਾਨ ਤੇ ਅੰਤਰੇ ਬੋਲਿਆਂ ਦੇ ਘਰ ਆ ਗਈ।
ਪਤਾ ਸੋਹਣੀ ਐ ਤੋਲਾ ਦੀ ਆ ਮੈਂ ਅੱਧੀ ਲੈ ਦੀ ਓ ਮੈਂ ਅੱਧੀ। ਉਧਰੋਂ ਲਾਲ ਤੇ ਬੁਲੀ ਬੜੇ ਨੋੜੇ ਮੇੜੇ ਮਾਂ ਦੀ ਜੇ ਵਿਚਾਰੀ ਚੱਲ ਮੇਰੀ ਭੈਣ ਦੁਖੀ ਆ ਦੁਖੀ ਤਤਾ ਆ ਤਤਾ ਆ ਹੋਣਾ ਤੀ ਆ ਕੰਜਰ ਤਨੇ ਦਾ ਜਿਹੜਾ ਤਨੇ ਦਾ ਜੋ ਤੇ ਤੂੰ ਚਾਚੇ ਤਦਿਆ ਵਾ।
ਹੂੰ ਕੀ ਹੋਇਆ ਸੀ? ਉਹਨੇ ਜਾਣਾ ਦੱਸ ਬਾਹਰ।
ਦਾਣਾ ਦੇ ਆਦਾ ਵਾ ਮੁੱਤੇ ਦੀ ਵਾਈ ਤੋਈ ਨਹੀਂ ਲਈ ਤੁਹਾਡੇ ਦੀ ਮੈਨੂੰ ਤੇ ਐ ਲੱਜਾਂ ਦੀ ਆਈ ਵੀ ਦਾਲ ਹੀ ਤਾਲੀ ਤਾਲੀ ਉਹਨੇ ਦੂਜਾ ਵਿਆਹ ਚੜਾਇਆ ਹੀ ਉੱਤੇ।
ਤੇ ਮੇਰੀ ਸੁਣ ਗੱਲ ਇਹਨੂੰ ਵੀ ਭੈਣ ਨੂੰ ਵੀ ਘਰ ਕਲਾ ਦੇ ਮੈਂ ਸੁਣੀ ਆ ਕਿਤੇ ਗੱਲ ਵੀ ਜੀਜੇ ਨਾਲ ਚਲ ਗਈ ਸੀ ਇਹ ਨਾ ਮੁੜ ਕੇ ਸਿਆਪਾ ਪਾ ਕੇ ਤੇ ਫਿਰ ਤੂੰ ਉਧਰੋਂ ਬੋਲਿਆ ਕਰੋਂਦੀ ਤੇ ਇੱਧਰ ਵੀ ਰੋਂਦੀ ਰਵੇਂ।
ਆ ਹਾਏ ਨੀ ਮੈਂ ਮਰ ਜਾਣੀ ਕਿੱਦਾਂ ਦੀ ਮੇਰੇ ਦਿਲ 'ਚ ਮੇਰਾ ਦਿਲ 'ਚ ਮੁੱਤੀ ਵੱਜਦੀ ਹਾਏ ਏਦਾਂ ਹੋਈ ਸੀ।
ਆਹੋ।
ਹਾਏ ਓਦਾਂ ਮੈਂ ਆਖਦੀ ਮੇਰੀ ਭੈਣ ਆ ਧੋਥਾ ਆ ਦੱਚ ਜਾਣਾ ਛੱਤ ਤੇ ਚੜਿਆ ਵਾ ਤੇ ਉਹ ਮੇਰਾ ਮੇਰਾ ਬੰਦਾ ਪਤਾ ਕੀ ਕਹਿੰਦਾ ਨਾ ਤੈਨੂੰ ਮੈਂ ਤਦ ਤੇ ਆਉਣਾ ਹਾਏ ਜੇ ਤੇ ਇਹਨਾਂ ਦੀ ਤੂੰ
ਕੱਲੀ ਨਾ। ਨਾ ਨਾ ਆਪ ਚਲ ਜੀ ਛੱਡਣ ਤੇ ਜਾਂ ਨੂੰ ਆਖੀ ਕੱਲੀ ਨੂੰ ਬੱਸੇ ਭਾਲਦੀ।
ਨਾ ਤੂੰ ਮੈਨੂੰ ਹੋਰ ਟੈਨਸ਼ਨ ਦੇਤੀ ਓ। ਏਦਾਂ ਨਾ ਕਰੇ ਤੜ ਮੈਨੂੰ ਤੇ
ਮੈਂ ਤਾਂ ਸੱਚੀ ਦੱਸੀ ਮਰਜ਼ੀ ਹੈ ਤੇਰੀ ਫਿਰ। ਜੇ ਖਵਾਉਣਾ ਆਪਣੇ ਵੀ ਹੱਥੋਂ ਤੇ ਵੇਖ ਲਾ।
ਹਾਏ ਬੱਬਾ ਇਹ ਤਾਂ ਇਹ ਤੇ ਬੁੱਢੀ ਦੀ ਤੈਨੂੰ ਦੇ ਦੀ ਮੈਂ ਤੇ ਹੱਥ ਦੀ ਦੱਚ ਜਾਣੀ ਤਦਾ ਇਹ ਤੇ ਤੈਨੂੰ ਤੋਥੇ ਤੇ ਚੜ ਜਾਂਦੀ ਜਹਾਜ਼ ਹੋਣਾ ਮੇਰੇ ਤੋਤ ਦਿੱਤਾ ਉਹਨੂੰ ਵੇ ਵੇ ਨੋਂਦੀ ਨੰਦੀ ਜੋਣ ਤੇ ਇਤਨੀ ਤੁਹਾੜੀ ਤੇ ਹੈ ਨਹੀਂ ਅਤਲ ਵੇਖ ਮੈਨੂੰ ਅਤਲ ਤਾੜੀ ਮੈਂ ਆਪਣਾ ਧੜ ਤਾਂਬਿਆ ਧੜ ਬਣਾਇਆ ਤੋਣਾ ਬੜਾ ਬਣਾਇਆ ਧੜ ਤੋਂ ਇਹ ਧੜ ਵੀ ਨਹੀਂ ਤੇਦੀ ਆਪਣੀ ਤੱਤ ਦੀ ਤੇਵਾ ਤੜੇ ਤੋੜੇ ਦੀ ਤੇਵਾ ਤੜੇ ਤੇ ਤੀ ਪਤਾ ਇਹਦੇ ਵੀ ਤੜ ਮੁੱਦੜ ਜਾਣਾ। ਇਹ ਉੱਥੇ ਦਲੀਆਂ ਚ ਕਾਦੀ ਰਹਿੰਦੀ ਕਨੇਡਾ ਨੀ ਆਉਣਾ ਤਨੇਦਾ ਤਨੇਦਾ ਤਾਦਾ ਨੀ ਤੀ ਤੜਾ ਮੈਂ ਮੈਂ ਤੇ ਇੰਨਾ ਲੂਹ ਪੀਤਾ ਹੀ ਇਹਨਾਂ ਨੇ ਇੱਕ ਆ ਉਂਤਰਾ ਅਮਨ ਜਿਹੜਾ ਇਹ ਵੀ ਬੋਲਾ ਤਾੜਾ ਦਿਨ ਲੰਦੜ ਬੜਾ ਖਾਂਦੇ ਈ ਓ ਲੰਦੜ ਉਹ ਜਿਹੜੀ।
ਉੱਧਰ ਜਾਣ ਇਹ ਤੇ ਜ਼ਿਆਦਾ ਹੀ ਅੰਤਰਾ ਨਖੱਤਾ। ਉਹ ਨਹੀਂ ਲਾਇਆ।
ਹੈਂ
ਕਰ ਜਿੰਨੀ ਲੋੜ ਹੁੰਦੀ ਓਨੀ ਆ ਕਿ ਲਾਇਆ ਕਰ।
ਠੀਕ ਤਰ੍ਹਾਂ ਤੂੰ ਤੇ ਮੈਨੂੰ ਤੈਤਨ ਦੀ ਪਾਤੀ ਮੇਰਾ ਬੰਦੇ ਨੂੰ ਲੈ ਤੇ ਭਾਦੇ ਤੇ ਤੇ ਹਾਂ ਦਿਲ ਦਾ ਤੇਰੇ ਦਾ ਤੀ ਪਤਾ ਅੱਧੇ ਦੇ ਥੂਣ ਸਫੇਦ ਹੋ ਜਾਂਦੇ ਆ ਹਨਾ।
ਮੈਂ ਤਾਂ ਇਹ ਤਾਂ ਗੱਲ ਹੈਗੀ ਮੈਂ ਤਾਂ ਤੈਨੂੰ ਦੱਸ ਦਿੱਤਾ ਵਾ, ਮਰਜ਼ੀ ਤੇਰੀ।
ਹਾਂ ਤਲ ਤਲ ਏਦਾਂ ਤੇ ਮੈਂ ਬੁਰੀ ਨਾਲ ਦਲ ਤਲ ਲੈਨੀ ਆਪਣੀ ਨਾਲ ਤੱਤ ਨਾ ਉਹਨੂੰ ਆਨੀ ਆ ਵੀ ਇਹਨੂੰ ਤੇਤਰਾ ਤੋੜ ਤੇ ਆਪਣੇ ਮੁੰਡੇ ਨੂੰ ਧਾਲਾ ਮਾਜਾ ਦੋਰੇ ਪਾਉਂਦਾ ਫਿਰਦਾ ਈ ਉਹ ਹਨਾ ਆਹ ਚੱਲ ਕੋਈ ਨੀ ਮੈਂ ਤੇਰੇ ਨਾਲ ਆਊਂ ਤੇਰੇ ਵੱਲ ਚੰਦਾ ਜਾ ਫੇਰ ਤੂੰ ਜਾ।
ਆਹੋ। ਮੁੜ ਕੇ ਜੇ ਪਛਤਾਏਂਗੀ ਹੱਥ ਛੱਡ ਕੇ ਅਰਕਾ ਚਟਣੀਆਂ ਆਵੀਂ ਹਾਂ ਚੱਲ ਠੀਕ ਆ ਚੰਗਾ ਤੇ ਉਹਨੂੰ ਸਮਝਾ ਲਈ ਦੇਰ ਆਪਣੇ ਨੂੰ।
ਹੁਣ ਮੈਂ ਧਾ ਲੂੰਗੀ।
ਆਹੋ।